ਦੋਸਤੋ, ਕੀ ਤੁਹਾਨੂੰ ਪਤਾ ਉਖੜੀ ਕੁਹਾੜੀ ਕੀ ਹੁੰਦੀ ਆ? ਚਲੋ ਆਪਾਂ ਡਾਕਟਰ ਸਾਹਿਬ ਨੂੰ ਪੁੱਛੀਏ ਵੀ ਉਖੜੀ ਕੁਹਾੜੀ ਕੀ ਹੁੰਦੀ ਆ। ਤੇ ਦੱਸੋ ਫਿਰ ਡਾਕਟਰ ਸਾਹਿਬ, ਉਖੜੀ ਕੁਹਾੜੀ ਕੀ ਹੁੰਦੀ ਆ?
ਰੂਹੀ, ਮੈਨੂੰ ਇਹ ਲੱਗਦਾ ਇਸ ਟਾਈਮ ਤਾਂ ਉਖੜੀ ਕੁਹਾੜੀ ਤੂੰ ਹੀ ਬਣੀ ਪਈ ਐ।
ਮੈਂ ਨਹੀਂ ਜੀ, ਸੋਸ਼ਲ ਮੀਡੀਆ ਤੇ ਅੱਜਕੱਲ ਉਖੜੀ ਕੁਹਾੜੀ ਦੀ ਬਹੁਤ ਚਰਚਾ ਹੋਈ ਪਈ ਹੈ।
ਕਿਉਂ, ਤੁਹਾਡੀ ਕਿਹੜੀ ਕੁਹਾੜੀ ਉਖੜ ਗਈ?
ਜੀ ਸਾਡੀ ਨਹੀਂ ਜੀ ਉਖੜੀ, ਇੱਕ ਕੇਂਦਰੀ ਮੰਤਰੀ ਨੂੰ ਕਹਿੰਦੇ ਆ ਵੀ ਇਹ ਜਦ ਵੀ ਬੋਲਦਾ ਉਖੜੀ ਕੁਹਾੜੀ ਵਾਂਗ ਹੀ ਪੈਂਦਾ।
ਉਹ ਕਿਹੜਾ ਕੇਂਦਰੀ ਮੰਤਰੀ ਸਾਹਿਬ ਹੈ ਜਿਹਨੂੰ ਲੋਕ ਐਂ ਕਹਿ ਰਹੇ ਨੇ?
ਤਾਂ ਰਵਨੀਤ ਬਿੱਟੂ ਨੂੰ ਕਹਿੰਦੇ ਨੇ ਜੀ ਇਹ ਜਦ ਵੀ ਬੋਲਦਾ ਇਹ ਉਖੜੀ ਕੁਹਾੜੀ ਵਾਂਗ ਹੀ ਪੈਂਦਾ। ਇਹ ਪਿੱਛੇ ਜੇ ਕਹਿ ਕੇ ਹਟਿਆ ਵੀ ਇਹ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਮੋਰਚੇ ਵਿੱਚ ਲੜ ਰਹੇ ਆ ਨਾ, ਇਹ ਸਾਰਿਆਂ ਦਾ ਪੜ੍ਹਾਈ ਪੜੂਈ ਦਾ ਕੋਈ ਮਸਲਾ ਨਹੀਂ, ਇਹ ਤਾਂ ਬਸ ਅੱਗ ਪਾਉਂਦੇ ਆ।
ਹੂੰ ਹੂੰ
ਕਹਿੰਦੇ ਜਦੋਂ ਨਾਲੀਆਂ ਦਾ ਮਸਲਾ ਹੋਵੇ ਉਦੋਂ ਵੀ ਆ ਜਾਂਦੇ ਆ, ਜੇ ਕਿਸੇ ਪੰਚਾਇਤ ਦਾ ਮਸਲਾ ਹੋਵੇ ਉਦੋਂ ਵੀ ਆ ਕੇ ਬਹਿ ਜਾਂਦੇ ਆ। ਤੁਹਾਨੂੰ ਕੀ ਲੱਗਦਾ?
ਦੇਖੋ ਰੂਹੀ ਜੀ, ਇਹ ਗੱਲ ਤਾਂ ਲੋਕ ਕਹਿ ਰਹੇ ਆ ਸੱਚੀ। ਰਵਨੀਤ ਬਿੱਟੂ ਸਾਹਿਬ ਆਮ ਤੌਰ ਤੇ ਜਦੋਂ ਵੀ ਬੋਲਦੇ ਆ ਇਹੋ ਜਿਹੇ ਉੱਗੜ ਖੁੱਗੜ ਬਿਆਨ ਹੀ ਦਿੰਦੇ ਆ। ਤੇ ਹੁਣ ਜਿਹੜਾ ਬਿਆਨ ਉਹਨਾਂ ਨੇ ਦਿੱਤਾ ਨਾ ਵੀ ਇਹ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਸੰਘਰਸ਼ ਦੀ ਹਮਾਇਤ 'ਚ ਆਏ ਐ, ਵੀ ਇਹ ਅੱਗ ਪਾਉਣ ਵਾਲੇ ਲੋਕ ਐ, ਇਹਨਾਂ ਦਾ ਪੜ੍ਹਾਈ ਨਾਲ ਤਾਂ ਕੋਈ ਸਬੰਧ ਹੀ ਨਹੀਂ, ਇਹ ਤਾਂ ਨਾਲੀਆਂ ਦੇ ਮਸਲੇ 'ਚ ਪਹੁੰਚ ਜਾਂਦੇ ਆ, ਘਰਾਂ ਦੇ ਮਸਲਿਆਂ 'ਚ ਪਹੁੰਚ ਜਾਂਦੇ ਆ। ਮੈਂ ਅੱਜ ਰਵਨੀਤ ਬਿੱਟੂ ਸਾਹਿਬ ਨੂੰ ਕੁਝ ਪੁੱਛਣਾ ਚਾਹੂੰਗਾ। ਬਿੱਟੂ ਸਾਹਿਬ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਤੁਹਾਡਾ ਆਪਣੀ ਜ਼ੁਬਾਨ ਦਾ ਸਟੈਂਡ ਕੀ ਹੈ? ਤੁਸੀਂ ਜਿਹੜੇ ਲੋਕ ਸੰਘਰਸ਼ ਕਰ ਰਹੇ ਹੋ ਉਹਨਾਂ ਨੂੰ ਤਾਂ ਗੱਲਾਂ ਕਰ ਰਹੇ ਹੋ, ਵੀਹ ਪੱਚੀ ਸਾਲ ਤੁਸੀਂ ਕਾਂਗਰਸ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਦੇ ਰਹੇ ਜਦੋਂ ਕਾਂਗਰਸ 'ਚ ਸੀਗੇ, ਤੇ ਬੀਜੇਪੀ ਨੂੰ ਤੁਸੀਂ ਰੱਜ ਕੇ ਭੰਡਦੇ ਰਹੇ, ਤੇ ਆਹ ਸਾਲ ਕੁ ਪਹਿਲਾਂ ਤੁਸੀਂ ਬੀਜੇਪੀ 'ਚ ਟਪੂਸੀ ਮਾਰ ਗਏ ਤੇ ਹੁਣ ਤੁਸੀਂ ਕਾਂਗਰਸ ਨੂੰ ਭੰਡੀ ਜਾਂਦੇ ਹੋ ਤੇ ਬੀਜੇਪੀ ਦੀਆਂ ਤਾਰੀਫਾਂ ਕਰੀ ਜਾਂਦੇ ਹੋ। ਤੁਹਾਡੀ ਜ਼ੁਬਾਨ ਦਾ ਵੈਸੇ ਸਟੈਂਡ ਹੈ ਕੋਈ? ਹੁਣ ਰਹੀ ਗੱਲ ਰੂਹੀ ਜੀ, ਉਹ ਕਹਿੰਦੇ ਨੇ ਕਿ ਇਹ ਜਿਹੜੇ ਲੋਕ ਨੇ ਇਹਨਾਂ ਦਾ ਪੜ੍ਹਾਈ ਨਾਲ ਕੋਈ ਸੰਬੰਧ ਨਹੀਂ। ਮੈਨੂੰ ਇਹ ਲੱਗਦਾ ਰਵਨੀਤ ਬਿੱਟੂ ਸਾਹਿਬ, ਜਿਹੜੇ ਲੋਕ ਦੇਸ਼ ਦੀ ਆਜ਼ਾਦੀ ਲਈ ਲੜੇ, ਮੈਨੂੰ ਲੱਗਦਾ ਸ਼ਾਇਦ ਤੁਹਾਡੇ ਜਾਂ ਸਾਡੇ ਪਰਿਵਾਰਾਂ ਚੋਂ ਕਿਸੇ ਨੇ ਆਜ਼ਾਦੀ ਲਈ ਕੋਈ ਕੁਰਬਾਨੀ ਨਹੀਂ ਕੀਤੀ। ਜਿਹੜੇ ਲੜੇ, ਕੀ ਉਹ ਇਕੱਲੇ ਗੁਲਾਮ ਸੀ? ਮੈਨੂੰ ਇਹ ਲੱਗਦਾ ਬਿੱਟੂ ਸਾਹਿਬ, ਜਿਹੜੇ ਸਿੰਘ ਜਦੋਂ ਮੁਗਲ ਆ ਕੇ ਧੀਆਂ ਭੈਣਾਂ ਚੱਕ ਕੇ ਲਿਜਾਂਦੇ ਸੀ ਤਾਂ ਜਿਹੜੇ ਸਿੰਘ ਉਹਨਾਂ ਦੇ ਹੱਕਾਂ ਦੀ ਖਾਤਰ ਲੜਦੇ ਸੀ ਤੇ ਕੁੜੀਆਂ ਛੁਡਾ ਕੇ ਲਿਆਉਂਦੇ ਸੀ, ਉਹ ਧੀਆਂ ਭੈਣਾਂ ਉਹਨਾਂ ਦੀਆਂ ਆਪਣੇ ਘਰੇ ਜੰਮੀਆਂ ਨਹੀਂ ਸੀ ਹੁੰਦੀਆਂ। ਇਹ ਇੱਕ ਅਣਖ ਦਾ, ਇੱਕ ਗੈਰਤ ਦਾ, ਇੱਕ ਇਨਸਾਫ ਦਾ, ਇੱਕ ਨਿਆਂ ਦਾ ਜਜ਼ਬਾ ਹੁੰਦਾ, ਜਿਹੜਾ ਸ਼ਾਇਦ ਤੁਹਾਡੇ ਵਰਗੇ ਲੋਕਾਂ 'ਚ ਨਹੀਂ। ਬਿੱਟੂ ਸਾਹਿਬ, ਸ਼ਾਇਦ ਤੁਹਾਨੂੰ ਇਹ ਸਮਝ ਨਹੀਂ ਆਉਣਾ ਵੀ ਜਦੋਂ ਕਸ਼ਮੀਰੀ ਪੰਡਤ ਇਕੱਠੇ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆਏ ਸੀ ਤਾਂ ਮਸਲਾ ਉਹਨਾਂ ਦਾ ਸੀ, ਤੇ ਚਾਂਦਨੀ ਚੌਂਕ 'ਚ ਉਹਨਾਂ ਦੀ ਖਾਤਰ ਸ਼ਹਾਦਤ, ਕੁਰਬਾਨੀ, ਮਹਾਨ ਲਾਸਾਨੀ ਕੁਰਬਾਨੀ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਦਿੱਤੀ ਸੀ। ਤੁਹਾਡੇ ਵਰਗਾ ਤਾਂ ਐਂ ਵੀ ਕਹਿ ਸਕਦਾ ਮਸਲਾ ਤਾਂ ਉਹਨਾਂ ਦਾ ਸੀ, ਉਹ ਕਿਉਂ ਗਏ? ਤੁਹਾਡਾ ਕੀ ਕਹਿਣਾ? ਦੇਖੋ, ਦੁਨੀਆ ਦੇ ਵਿੱਚ ਹਜ਼ਾਰਾਂ ਮਿਸਾਲਾਂ ਨੇ।
ਧੱਕਾ ਕਿਸੇ ਹੋਰ ਨਾਲ ਹੋ ਰਿਹਾ ਤੇ ਲੜ ਕੋਈ ਹੋਰ ਰਿਹਾ। ਰੂਹੀ ਜੀ, ਜਿਹੜੇ ਇਨਸਾਫ ਪਸੰਦ ਲੋਕ ਨੇ ਨਾ, ਨਿਆਂ ਪਸੰਦ ਲੋਕ ਨੇ, ਉਹ ਤਾਂ ਕੋਈ ਦੂਜਾ ਵੱਡਾ ਦੇਸ਼ ਕਿਸੇ ਹੋਰ ਗਰੀਬ ਦੇਸ਼ ਤੇ ਜੇ ਹਮਲਾ ਕਰਦੇ ਤਾਂ ਉਹ ਕਿਸੇ ਤੀਜੇ ਦੇਸ਼ 'ਚ ਬੈਠੇ ਉਹਦਾ ਵਿਰੋਧ ਕਰਨ ਲੱਗ ਜਾਂਦੇ ਆ, ਧਰਨੇ ਮੁਜ਼ਾਹਰੇ ਰੈਲੀਆਂ ਕਰਨ ਲੱਗ ਜਾਂਦੇ ਆ ਵੀ ਭਾਈ ਉਹ ਤਕੜਾ ਦੇਸ਼ ਗਰੀਬ ਦੇਸ਼ ਨਾਲ ਧੱਕਾ ਕਰ ਰਿਹਾ। ਐਦਾਂ ਭਾਰਤ ਦੇ ਵੀ ਬਹੁਤ ਸਾਰੇ ਲੋਕਾਂ ਨੇ ਕੀਤਾ। ਔਰ ਇਸ ਤਰ੍ਹਾਂ ਦੀਆਂ ਲੱਖਾਂ ਮਿਸਾਲਾਂ ਨੇ ਇਤਿਹਾਸ ਦੇ ਵਿੱਚ। ਸਾਡਾ ਜਿਹੜਾ ਮਹਾਨ ਸਿੱਖ ਇਤਿਹਾਸ ਆ, ਉਹ ਤਾਂ ਆਪਣੇ ਸਵਾਰਥ ਦੀਆਂ ਕੁਰਬਾਨੀਆਂ ਨਾਲ ਨਹੀਂ, ਦੂਜਿਆਂ ਦੇ ਹੱਕਾਂ ਦੀ ਖਾਤਰ ਲੜਨ ਵਾਲੀਆਂ ਕੁਰਬਾਨੀਆਂ ਨਾਲ ਭਰਿਆ ਪਿਆ। ਪਰ ਬਿੱਟੂ ਸਾਹਿਬ ਇਹ ਕੀ ਜਾਣਨ, ਇਹਨਾਂ ਦੇ ਦਾਦਾ ਜੀ ਤਾਂ ਮੁੱਖ ਮੰਤਰੀ ਰਹੇ, ਅੱਜ ਕੱਲ੍ਹ ਇਹ ਕੇਂਦਰੀ ਮੰਤਰੀ ਨੇ। ਬਿੱਟੂ ਸਾਹਿਬ ਤਾਂ ਉਹ ਬੰਦੇ ਨੇ ਜਿਹੜੇ ਸੇਵਾ ਦੇ ਨਾਂ ਤੇ ਮੇਵਾ ਖਾਂਦੇ ਨੇ। ਬਿੱਟੂ ਸਾਹਿਬ ਤਾਂ ਉਹ ਬੰਦੇ ਨੇ ਜਿਹੜੇ ਇਹ ਕਹਿੰਦੇ ਤਾਂ ਨੇ ਸਾਰੇ ਹੀ ਰਾਜਨੇਤਾ ਵੀ ਅਸੀਂ ਲੋਕਾਂ ਦੀ ਸੇਵਾ ਲਈ ਰਾਜਨੀਤੀ 'ਚ ਆਏ ਹਾਂ, ਪਰ ਇਹ ਸਿਰਫ ਆਪਣੇ ਲਈ ਆਉਂਦੇ ਨੇ ਤੇ ਆਪਣੇ ਲਈ ਕਰਦੇ ਨੇ। ਇਹੀ ਕਾਰਨ ਹੈ ਇਹਨਾਂ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਜਿਹੜੇ ਬੱਚੇ ਪੰਜਾਬ ਯੂਨੀਵਰਸਿਟੀ 'ਚ ਪੜ੍ਹਦੇ ਨੇ, ਜਿਹੜੇ ਵੀ ਇਨਸਾਫ ਪਸੰਦ ਤੇ ਨਿਆਂ ਪਸੰਦ ਲੋਕ ਨੇ, ਉਹ ਲੋਕ ਉਹਨਾਂ ਦੇ ਮਸਲੇ ਨੂੰ ਆਪਣਾ ਮਸਲਾ ਸਮਝਦੇ ਨੇ। ਪਹਿਲੀ ਗੱਲ, ਜਿਹੜੇ ਬੱਚੇ ਪੰਜਾਬ ਯੂਨੀਵਰਸਿਟੀ 'ਚ ਪੜ੍ਹਦੇ ਨੇ ਉਹ ਸਾਡੇ ਹੀ ਪਿੰਡਾਂ 'ਚੋਂ ਨੇ, ਸਾਡੇ ਘਰਾਂ 'ਚੋਂ ਨੇ। ਉਹਨਾਂ ਦੇ ਮਾਪੇ, ਉਹਨਾਂ ਦੇ ਆਲੇ ਦੁਆਲੇ ਦੇ ਲੋਕ ਕਿਉਂ ਨਹੀਂ ਉਹਨਾਂ ਨਾਲ ਜਾ ਕੇ ਖੜਨਗੇ? ਤੇ ਜਿਹੜੀ ਗੱਲ ਬਿੱਟੂ ਸਾਹਿਬ ਇਹ ਕਰਦੇ ਨੇ ਵੀ ਮਸਲਾ ਕੋਈ ਨਾਲੀ ਦਾ ਹੋਵੇ, ਅਸਲ 'ਚ ਉਹ ਚੋਟ ਮਾਰਦੇ ਨੇ ਜਿਹੜਾ ਬੁੱਢਾ ਨਾਲਾ ਜਿਹੜਾ ਲੁਧਿਆਣੇ 'ਚੋਂ ਲੰਘਦਾ, ਜਿਹੜਾ ਫੈਕਟਰੀਆਂ ਦੇ ਪਾਣੀ ਦੇ ਨਾਲ ਜ਼ਹਿਰ ਬਣ ਚੁੱਕਾ, ਉਹ ਜ਼ਹਿਰ ਵੰਡ ਰਿਹਾ ਪੂਰੇ ਪੰਜਾਬ ਨੂੰ, ਉਸ ਨਾਲੇ ਦੇ ਖਿਲਾਫ ਮੋਰਚੇ ਲੱਗੇ ਪਿਛਲੇ ਟਾਈਮ 'ਚ। ਪਤਾ ਨਹੀਂ ਬਿੱਟੂ ਸਾਹਿਬ ਨੂੰ ਤਕਲੀਫ ਕਿਉਂ ਆ। ਮੈਂ ਬਿੱਟੂ ਨੂੰ ਪੁੱਛਣਾ ਚਾਹੁੰਦਾ, ਬਿੱਟੂ ਜੀ ਤੁਹਾਡਾ ਤਾਂ ਇੱਕ ਇਹ ਵੀ ਬਿਆਨ ਆਇਆ ਵੀ ਜਿਹੜੇ ਆ ਬਾਦਲ ਪਰਿਵਾਰ ਸੀ, ਅਕਾਲੀ ਦਲ ਸੀ, ਇਹ ਸਭ ਤੋਂ ਵੱਧ ਨੇੜੇ ਭਾਜਪਾ ਦੇ ਬੀਜੇਪੀ ਦੇ ਰਿਹਾ ਤੇ ਤਿੰਨ ਖੇਤੀ ਕਾਨੂੰਨਾਂ ਵੇਲੇ ਇਹ ਅਸਤੀਫੇ ਦੇ ਕੇ ਬਹਿ ਗਏ। ਇਹ ਬਿੱਟੂ ਸਾਹਿਬ ਨੇ ਪਤਾ ਕੀ ਕੀਤਾ ਸੀ? ਜਦੋਂ ਤਿੰਨ ਖੇਤੀ ਕਾਨੂੰਨ ਮੋਦੀ ਸਰਕਾਰ ਨੇ ਬਣਾਏ, ਇਹ ਬਿੱਟੂ ਸਾਹਿਬ ਪਾਰਲੀਮੈਂਟ ਦੇ ਬਾਹਰ ਟੈਂਟ ਲਾ ਕੇ ਬੈਠੇ ਰਹੇ। ਉਹ ਦੱਸਣ ਵੀ ਕੀ ਉਹ ਡਰਾਮਾ ਸੀ, ਕੀ ਉਹ ਦਿਖਾਵਾ ਸੀ, ਕੀ ਉਹ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਈ ਕਾਰਵਾਈ ਸੀ? ਬਿੱਟੂ ਸਾਹਿਬ ਇੱਥੇ ਬੋਲਣਗੇ? ਸ਼ਾਇਦ ਅੱਜ ਉਹ ਇਹ ਵੀ ਕਹਿ ਦੇਣ ਵੀ ਭਾਈ ਤਿੰਨ ਖੇਤੀ ਕਾਨੂੰਨ ਤਾਂ ਸਹੀ ਸੀ ਤੇ ਉਹ ਮੈਂ ਤਾਂ ਉਦੋਂ ਡਰਾਮਾ ਕਰਦਾ ਸੀ, ਹੋ ਸਕਦਾ ਉਹ ਕਹਿ ਦੇਣ। ਦੇਖੋ, ਜਿਹੜਾ ਬੰਦਾ ਵੀਹ ਪੱਚੀ ਸਾਲ ਜਿਹੜੀ ਪਾਰਟੀ ਨੂੰ ਇਹ ਕਹਿੰਦਾ ਰਿਹਾ, ਵੀਡੀਓ ਆ ਇੱਕ ਜਿਹਦੇ ਚ ਬਿੱਟੂ ਸਾਹਿਬ ਇਹ ਕਹਿੰਦੇ ਰਹੇ ਵੀ ਬੀਜੇਪੀ ਦਾ ਤਾਂ ਮੇਰੇ ਕੋਲ ਨਾਂ ਨਾ ਲਓ, ਮੈਂ ਤਾਂ ਇਹਨਾਂ ਨੂੰ ਜੁੱਤੀ ਮਾਰ ਕੇ ਜੁੱਤੀ ਗੰਦੀ ਨਹੀਂ ਕਰਦਾ। ਇਹ ਚੈਨਲਾਂ ਤੇ ਬੋਲੇ ਹੋਏ ਆ ਬਿੱਟੂ ਸਾਹਿਬ, ਉਸੇ ਬੀਜੇਪੀ ਚ ਰਾਤੋਂ ਰਾਤ ਟਪੂਸੀ ਮਾਰ ਗਈ। ਉਹ ਬਿੱਟੂ ਸਾਹਿਬ ਦਾ ਸਟੈਂਡ ਕੀ ਆ? ਬਿੱਟੂ ਸਾਹਿਬ, ਜੇਕਰ ਮੈਨੂੰ ਲੱਗਦਾ ਤੁਹਾਨੂੰ ਕੋਈ ਦੂਜੀ ਪਾਰਟੀ ਕਹਿ ਦੇ ਵੀ ਐਦੂੰ ਵੀ ਵੱਡਾ ਅਹੁਦਾ ਦੇ ਦਿਆਂਗੇ, ਤੁਸੀਂ ਉੱਧਰ ਜਾ ਸਕਦੇ ਹੋ। ਹੁਣ ਬਿੱਟੂ ਸਾਹਿਬ ਨੂੰ ਲੁਧਿਆਣੇ ਦੇ ਲੋਕਾਂ ਨੇ ਐਮਪੀ ਹਰਾਤਾ। ਤੁਸੀਂ ਦੇਖੋ ਡੈਮੋਕ੍ਰੇਸੀ ਦਾ ਹਾਲ।
ਇਹ ਜਿਹੜਾ ਤਰੀਕਾ ਰੱਖਿਆ ਹੋਇਆ ਨਾ ਵੀ ਕਿਸੇ ਨੂੰ ਰਾਜ ਸਭਾ ਮੈਂਬਰ ਬਣਾ ਕੇ ਮੰਤਰੀ ਬਣਾਇਆ ਜਾ ਸਕਦਾ, ਮੈਨੂੰ ਤਾਂ ਲੱਗਦਾ ਇਹ ਵੀ ਪਾਰਲੀਮੈਂਟ 'ਚ ਬਦਲਣਾ ਚਾਹੀਦਾ। ਇਹ ਕੀ ਤਰੀਕਾ? ਰਵਨੀਤ ਬਿੱਟੂ ਨੇ ਐਮਪੀ ਦੀ ਚੋਣ ਲੜੀ ਲੁਧਿਆਣੇ ਤੋਂ, ਲੁਧਿਆਣੇ ਦੇ ਲੋਕਾਂ ਨੇ ਬਿੱਟੂ ਸਾਹਿਬ ਨੂੰ ਐਮਪੀ ਹਰਾਤਾ ਤੇ ਬਿੱਟੂ ਸਾਹਿਬ ਨੂੰ ਹਾਰੇ ਹੋਏ ਨੂੰ ਮੋਦੀ ਸਰਕਾਰ ਨੇ ਚੱਕ ਕੇ ਮੰਤਰੀ ਬਣਾਤਾ। ਕਮਾਲ ਹੈ ਬਈ। ਤੇ ਫਿਰ ਅਗਲਾ ਤਾਂ ਬੋਲੂਗਾ। ਉਹ ਇੱਕ ਪੰਜਾਬੀ ਦਾ ਮੁਹਾਵਰਾ, ਕਈ ਗੀਤਾਂ 'ਚ ਵੀ ਉਹ ਮੁਹਾਵਰਾ, ਉਹ ਅਖਾਣ ਬੋਲਿਆ ਜਾਂਦਾ, ਆਖੇ ਕੱਟਾ ਤਿੰਗੜ ਦਾ ਕਿੱਲੇ ਦੇ ਜ਼ੋਰ ਤੇ। ਤੇ ਜਦੋਂ ਅਗਲਿਆਂ ਕੋਲ ਪਾਵਰ ਹੈ, ਕੇਂਦਰ ਦੇ ਮੰਤਰੀ ਨੇ, ਤਾਂ ਫਿਰ ਉਹ ਆਮ ਲੋਕਾਂ ਨੂੰ, ਸਾਡੇ ਤੁਹਾਡੇ ਵਰਗਿਆਂ ਨੂੰ ਤੇ ਆਮ ਲੋਕਾਂ ਨੂੰ ਤਾਂ ਕੀੜਾ ਮਕੌੜਾ ਸਮਝਣਗੇ। ਬਿੱਟੂ ਸਾਹਿਬ ਨੂੰ ਐਂ ਲੱਗਦਾ ਵੀ ਸਾਰੀ ਸਮਝ ਉਹਨਾਂ ਨੂੰ ਆ ਤੇ ਬਾਕੀ ਸਾਰੀ ਜਿਹੜੀ ਜਨਤਾ ਉਹ ਤਾਂ ਕਮਲੀ ਇਕੱਠੀ ਹੋਈ ਆ। ਅੱਜ ਜੇ ਬਿੱਟੂ ਸਾਹਿਬ ਭਾਜਪਾ 'ਚ ਨਾ ਗਏ ਹੁੰਦੇ, ਮਤਲਬ ਭਾਜਪਾ ਨੇ ਮੰਤਰੀ ਬਣਾਉਣ ਦਾ ਲਾਲਚ ਨਾ ਦਿੱਤਾ ਹੁੰਦਾ ਤੇ ਬਿੱਟੂ ਉੱਧਰ ਗਏ ਨਾ ਹੁੰਦੇ, ਤਾਂ ਇਸੇ ਹੀ ਯੂਨੀਵਰਸਿਟੀ ਦੇ ਸੰਘਰਸ਼ ਬਾਰੇ ਬਿੱਟੂ ਦਾ ਬਿਆਨ ਹੋਰ ਹੋਣਾ ਸੀ। ਫਿਰ ਉਹਨੇ ਲਾਜ਼ਮੀ ਕਹਿਣਾ ਸੀ ਵੀ ਇਹ ਧੱਕਾ ਕਰ ਰਿਹਾ ਕੇਂਦਰ, ਇਹ ਸਾਡੇ ਪੰਜਾਬ ਦੇ ਹੱਕਾਂ ਤੇ ਡਾਕਾ। ਆਹੀ ਕੁਛ ਕਰਦਾ ਰਿਹਾ ਬਿੱਟੂ ਸਾਹਿਬ। ਜਿਹੜੇ ਭਾਰਤ ਭੂਸ਼ਣ ਆਸ਼ੂ ਨੇ ਪਿੱਛੇ ਚੋਣ ਲੜੀ ਕਾਂਗਰਸ ਵੱਲੋਂ ਲੁਧਿਆਣੇ 'ਚ ਦੋ ਮਹੀਨੇ ਪਹਿਲਾਂ ਜਿਮਣੀ ਚੋਣਾਂ 'ਚ, ਉਸੇ ਭਾਰਤ ਭੂਸ਼ਣ ਆਸ਼ੂ ਦੇ ਵਿਰੁੱਧ ਬਿੱਟੂ ਪ੍ਰਚਾਰ ਕਰਦਾ ਰਿਹਾ ਤੇ ਉਸੇ ਹੀ ਭਾਰਤ ਭੂਸ਼ਣ ਆਸ਼ੂ ਦੇ ਪੱਖ 'ਚ ਬਿੱਟੂ ਧਰਨੇ ਲਾਉਂਦਾ ਰਿਹਾ ਜਦੋਂ ਉਹ ਕਾਂਗਰਸ 'ਚ ਹੁੰਦਾ ਸੀ। ਦੱਸੋ ਇਹਨਾਂ ਦੀ ਆਪ ਦੀ ਜ਼ਬਾਨ, ਆਪ ਦਾ ਸਟੈਂਡ ਕਿੱਥੇ ਆ? ਹੱਦ ਹੋ ਗਈ। ਉਹ ਕਹਿੰਦੇ ਛੱਜ ਤੇ ਬੋਲੇ ਛਾਨਣੀ ਵੀ ਬੋਲੇ। ਕਮਾਲ ਹੋ ਗਈ ਯਾਰ, ਤੁਸੀਂ ਕਿਹੜੇ ਮੂੰਹ ਨਾਲ ਬੋਲਦੇ ਹੋ? ਸਾਡੀ ਜਨਤਾ ਹੀ ਅਵੇਅਰ ਨਹੀਂ ਗੀ, ਜਾਗਰੂਕ ਨਹੀਂ ਗੀ, ਨਹੀਂ ਤਾਂ ਇਹਨਾਂ ਦੇ ਮੂੰਹ ਬੰਦ ਹੋ ਜਾਣ। ਜੇ ਸਾਡੇ ਲੋਕ ਕਹਿਣ ਵੀ ਗੱਲ ਸੁਣੋ ਇਹ ਦੋਗਲਿਓ, ਜਿੰਨੇ ਵੀ ਇਹ ਦਲ ਬਦਲੂ ਨੇ, ਵੀ ਤੁਹਾਨੂੰ ਰਾਤੋਂ ਰਾਤ ਕਿਹੜਾ ਇਲਮ ਹੋ ਜਾਂਦਾ ਬਈ? ਇੱਕ ਦਿਨ ਪਹਿਲਾਂ ਤੁਸੀਂ ਕਹਿ ਰਹੇ ਹੁੰਦੇ ਹੋ ਆ ਫਲਾਣੀ ਪਾਰਟੀ ਜਿੰਦਾਬਾਦ ਤੇ ਦੂਜੀ ਪਾਰਟੀ ਮੁਰਦਾਬਾਦ, ਤੇ ਦੂਜੇ ਦਿਨ ਤੁਸੀਂ ਕਹਿਣਾ ਸ਼ੁਰੂ ਕਰ ਦਿੰਦੇ ਹੋ ਵੀ ਉਹ ਮੁਰਦਾਬਾਦ ਵਾਲੀ ਪਾਰਟੀ ਜਿੰਦਾਬਾਦ ਤੇ ਜਿੰਦਾਬਾਦ ਵਾਲੀ ਪਾਰਟੀ ਮੁਰਦਾਬਾਦ। ਇਹ ਕੀ ਡਰਾਮਾ ਕਰਦੇ ਨੇ? ਇੱਥੇ ਰੂਹੀ ਜੀ ਸਾਰਾ ਚੱਕਰ ਹੈ ਜਨਤਾ ਦੀ ਚੇਤਨਾ ਦਾ। ਜਿਸ ਦਿਨ ਜਨਤਾ ਜਾਗ ਪਈ, ਚੇਤਨ ਹੋ ਗਈ, ਜਾਗਰੂਕ ਹੋ ਗਈ, ਉਸ ਦਿਨ ਇਹ ਬਿੱਟੂ ਵਰਗੇ ਐਦਾਂ ਦੇ ਬਿਆਨ ਨਹੀਂ ਦੇ ਸਕਣਗੇ। ਹੁਣ ਤੁਸੀਂ ਇੱਕ ਮੁਹਾਵਰਾ ਵਰਤਿਆ, ਉਖੜੀ ਕੁਹਾੜੀ। ਸੱਚਮੁੱਚ ਮੈਂ ਤਾਂ ਬਿੱਟੂ ਸਾਹਿਬ ਦੇ ਪਿਛਲੇ ਛੇ ਸੱਤ ਮਹੀਨਿਆਂ 'ਚ ਜਦੋਂ ਦੇ ਮੰਤਰੀ ਬਣੇ ਨੇ, ਸਾਰੇ ਬਿਆਨ ਇਹਨਾਂ ਨੇ ਆਪਦੇ ਪਹਿਲੇ ਬਿਆਨਾਂ ਦੇ ਉਲਟ ਦਿੱਤੇ ਨੇ। ਔਰ ਜਿਵੇਂ ਉਹ ਪੰਜਾਬੀ ਦਾ ਮੁਹਾਵਰਾ ਉਖੜੀ ਕੁਹਾੜੀ, ਸੱਚੀ ਮੁੱਚੀ ਇਹ ਉਦਾਂ ਹੀ ਬੋਲਦੇ ਨੇ। ਐਵੇਂ ਪਤਾ ਨਹੀਂ ਕਿੱਥੋਂ ਕੀ ਕੱਢ ਕੇ ਲੈ ਆਉਣਗੇ।
ਔਰ ਪੰਜਾਬੀ 'ਚ ਮੁਹਾਵਰੇ ਹੋਰ ਵੀ ਹੈਗੇ ਨੇ, ਪਰ ਮੈਂ ਉਹ ਇੱਥੇ ਬੋਲਣੇ ਨਹੀਂ ਗੇ, ਨਹੀਂ ਤਾਂ ਫੇਰ ਫੇਰ ਮੈਨੂੰ ਵੀ ਲੋਕ ਕਹਿਣਗੇ ਵੀ ਤੂੰ ਵੀ ਯਾਰ ਜ਼ਿਆਦਾ ਬੋਲ ਗਿਆ। ਆਪਾਂ ਮਰਿਆਦਾ 'ਚ ਰਹਿ ਕੇ, ਲਿਮਟ 'ਚ ਰਹਿ ਕੇ, ਕਾਨੂੰਨ 'ਚ ਰਹਿ ਕੇ ਆਪਾਂ ਗੱਲ ਕਰਨੀ ਹੈ। ਪਰ ਮੈਂ ਸਲੂਟ ਕਰਦਾ ਉਹਨਾਂ ਲੋਕਾਂ ਨੂੰ ਜਿਹੜੇ ਪੰਜਾਬ ਲਈ, ਪੰਜਾਬੀ ਲਈ, ਪੰਜਾਬ ਯੂਨੀਵਰਸਿਟੀ ਲਈ ਤੇ ਪੰਜਾਬੀਅਤ ਦੇ ਲਈ ਹਮੇਸ਼ਾ ਆਵਾਜ਼ ਬੁਲੰਦ ਕਰਦੇ ਨੇ। ਜਿਹੜੇ ਲੋਕ ਆਪ ਸਵਾਰਥੀ ਹੁੰਦੇ ਨੇ ਨਾ, ਆਪ ਲਾਲਚੀ ਹੁੰਦੇ ਨੇ, ਉਹਨਾਂ ਨੂੰ ਨਿਰਸਵਾਰਥ ਕੋਈ ਕੁਝ ਕਰ ਸਕਦਾ ਹੈ, ਇਹ ਗੱਲ ਉਹਨਾਂ ਦੇ ਪੱਲੇ ਹੀ ਨਹੀਂ ਪੈਂਦੀ, ਇਹ ਗੱਲ ਉਹਨਾਂ ਨੂੰ ਸਮਝ ਆਉਂਦੀ ਨਹੀਂ। ਕਿਉਂਕਿ ਜਿਹੜਾ ਬੰਦਾ ਆਪਦੇ ਲਾਲਚ ਸਵਾਰਥ ਚੋਂ ਕਦੇ ਨਿਕਲਿਆ ਨਹੀਂ, ਉਹਨੂੰ ਐਂ ਲੱਗਦਾ ਹੁੰਦਾ ਵੀ ਜਿਹੜਾ ਆ ਜੋ ਵੀ ਆਹ ਕਰ ਰਿਹਾ ਨਾ, ਉਹ ਵੀ ਲਾਲਚ ਸਵਾਰਥ ਲਈ ਆ, ਉਹ ਬੇਈਮਾਨੀ ਲਈ ਆ, ਨਿਰਸਵਾਰਥ ਤਾਂ ਕੁਝ ਹੁੰਦਾ ਹੀ ਨਹੀਂ। ਆਹ ਗੱਲਾਂ ਜਿਹੜੀਆਂ ਨੇ, ਇਹ ਜਦੋਂ ਇਹ ਲੋਕ ਸੋਚਣ ਲੱਗ ਪਏ ਸਾਡੇ ਲੋਕ, ਉਦੋਂ ਪੰਜਾਬ ਦੇ ਵਿੱਚ ਇੱਕ ਨਵਾਂ ਯੁੱਗ ਸ਼ੁਰੂ ਹੋਣਾ। ਓਨਾ ਟਾਈਮ ਜਿਹੜੇ ਬਿੱਟੂ ਵਰਗੇ ਰਾਜਨੇਤਾ ਨੇ ਉਹ ਇਹੋ ਜਿਹੇ ਬਿਆਨ ਇੱਥੇ ਦਿੰਦੇ ਰਹਿਣਗੇ, ਪਰ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਬਿੱਟੂ ਸਾਹਿਬ ਨੂੰ ਸਮਝ ਗਏ ਆ। ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਸ਼ਾਇਦ ਪੰਜਾਬ 'ਚੋਂ ਬਿੱਟੂ ਨੂੰ ਕਿਤੋਂ ਵੀ ਜਿੱਤ ਹਾਸਲ ਨਹੀਂ ਹੋ ਸਕਦੀ। ਮੈਨੂੰ ਲੱਗਦਾ ਜਿਹੜਾ ਰਵਨੀਤ ਬਿੱਟੂ ਚੰਡੀਗੜ੍ਹ ਯੂਨੀਵਰਸਿਟੀ ਜਦੋਂ ਕੇਂਦਰ ਸਰਕਾਰ ਆਪਣੇ ਹੱਥਾਂ 'ਚ ਲੈਣ ਜਾ ਰਹੀ ਹੈ, ਜਦੋਂ ਉਹਨੇ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦਾ ਫੈਸਲਾ ਲੈ ਲਿਆ, ਉਦੋਂ ਲੋਕ ਜਿਹੜੇ ਉੱਠੇ, ਉਹ ਰਵਨੀਤ ਬਿੱਟੂ ਉੱਥੇ ਗਲਤ ਕਹਿ ਰਿਹਾ, ਉਹਨੂੰ ਮੈਨੂੰ ਲੱਗਦਾ ਸ਼ਹਿਰਾਂ ਵਾਲੇ ਪੰਜਾਬੀ ਜਿਹੜੇ ਆਪਦੇ ਆਪ ਨੂੰ ਕਹਾਉਂਦੇ ਨੇ, ਉਹ ਵੀ ਕਿਉਂ ਵੋਟ ਪਾਉਣਗੇ? ਨਹੀਂ ਪਾਉਣਗੇ ਮੈਨੂੰ ਲੱਗਦਾ। ਹਾਂ, ਜਿਹੜੇ ਵਿਅਕਤੀਆਂ ਨੂੰ ਕੋਈ ਸਮਝ ਜਾਂ ਚੇਤਨਾ ਅਜੇ ਘੱਟ ਹੈ, ਉਹ ਪਾ ਸਕਦੇ ਨੇ, ਪਰ ਜਿਹੜੇ ਚੇਤਨ ਨੇ, ਜਿਹੜੇ ਜਾਗਰੂਕ ਨੇ, ਜਿਹੜੇ ਪੋਲੀਟੀਕਲੀ ਅਵੇਅਰ ਨੇ, ਉਹ ਬਿਲਕੁਲ ਨਹੀਂ ਪਾਉਣਗੇ, ਭਾਵੇਂ ਉਹ ਬੀਜੇਪੀ ਦੇ ਬੰਦੇ ਵੀ ਹੋਏ। ਹੁਣ ਬੀਜੇਪੀ ਦੇ ਬਹੁਤ ਸਾਰੇ ਨੇਤਾ ਨੇ ਜਿਹੜੇ ਖੁਦ ਇਹ ਸਮਝਦੇ ਨੇ ਵੀ ਨਹੀਂ ਯਾਰ, ਪੰਜਾਬ ਯੂਨੀਵਰਸਿਟੀ ਇੰਨੇ ਟਾਈਮ ਤੋਂ ਪੰਜਾਬ ਦੀ ਆ ਤੇ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨਾ ਤਾਂ ਗਲਤ ਆ। ਪਰ ਇਹ ਬਿੱਟੂ ਸਾਹਿਬ ਇਹ ਪਤਾ ਨਹੀਂ ਕੰਗਣਾ ਰਣੌਤ ਤੋਂ ਟਿਊਸ਼ਨ ਪੜ੍ਹ ਕੇ ਆਇਆ। ਕੰਗਣਾ ਰਣੌਤ ਨੇ ਵੀ ਇਹੋ ਕੁਛ ਕੀਤਾ। ਕੰਗਣਾ ਰਣੌਤ ਨੇ ਕੀ ਕੀਤਾ, ਉਹਨੂੰ ਐ ਲੱਗਿਆ ਵੀ ਜੇਕਰ ਮੈਂ ਮੋਦੀ ਸਾਹਿਬ ਦੀ ਚਹੇਤੀ ਬੰਨਾ ਜਾਂ ਬੀਜੇਪੀ ਦੀ ਚਹੇਤੀ ਬੰਨਾ, ਉਹ ਵੀ ਉਖੜੀ ਕੁਹਾੜੀ ਵਾਂਗ ਬੋਲਦੀ ਰਹੀ ਆ, ਜੋ ਮੂੰਹ ਆਇਆ ਪਟਰ ਪਟਰ ਉਹ ਸੁੱਟੀ ਗਈ। ਚੱਲ ਇਹ ਗੱਲ ਠੀਕ ਆ ਵੀ ਕੰਗਣਾ ਰਣੌਤ ਉਹ ਬੀਜੇਪੀ ਦੀ ਚਹੇਤੀ ਬਣ ਗਈ, ਬੀਜੇਪੀ ਨੇ ਉਹਨੂੰ ਹਿਮਾਚਲ ਦੇ ਮੰਡੀ ਤੋਂ ਟਿਕਟ ਦੇ ਕੇ ਐਮਪੀ ਖੜਾ ਕਰਤਾ, ਕਿਸੇ ਤਰੀਕੇ ਉਹ ਜਿੱਤ ਵੀ ਗਈ। ਪਰ ਉਦੋਂ ਬਾਅਦ ਉਹਦੀ ਕਹਿੰਦੇ ਆ ਜ਼ਬਾਨ ਹੀ ਜਹਾਜ਼ ਤੇ ਚੜਾਉਂਦੀ ਹੈ ਤੇ ਜ਼ਬਾਨ ਹੀ ਖੋਤੇ ਤੇ ਚੜਾਉਂਦੀ ਆ, ਤੇ ਉਹੀ ਗੱਲ ਕੰਗਣਾ ਰਣੌਤ ਨਾਲ ਹੋਈ ਆ।
ਕੰਗਣਾ ਰਣੌਤ ਬੁਰੀ ਤਰ੍ਹਾਂ ਫਸ ਚੁੱਕੀ ਹੈ। ਉਧਰ ਤਾਂ ਬੇਬੇ ਮਹਿੰਦਰ ਕੌਰ ਨੇ ਇੱਥੇ ਉਹਦੇ ਤੇ ਮਾਨਹਾਨੀ ਦਾ ਕੇਸ ਕੀਤਾ ਹੋਇਆ ਬਠਿੰਡੇ ਆ, ਮੇਰੇ ਖਿਆਲ ਨਾਲ ਡੇਢ ਹਫ਼ਤਾ ਹੋਇਆ ਜੇ, ਜਦੋਂ ਬਠਿੰਡੇ ਦੀ ਅਦਾਲਤ ਦੇ ਵਿੱਚੋਂ ਪੇਸ਼ੀ ਭੁਗਤ ਕੇ ਗਈ ਤੇ ਮਾਫੀਆਂ ਮੰਗ ਕੇ ਗਈ, ਬੇਬੇ ਮੈਨੂੰ ਮਾਫ ਕਰ ਦੇ, ਮੈਂ ਤਾਂ ਉਦੋਂ ਉਹ ਮੁਝੇ ਖੇਦ ਹੈ ਇਹ ਉਹ। ਤੇ ਹੁਣ ਕੰਗਣਾ ਰਣੌਤ ਦੀ ਜ਼ੁਬਾਨ ਕਰਕੇ ਉਹਦੇ ਤੇ ਦੇਸ਼ ਧਰੋਹ ਦਾ ਕੇਸ ਚੱਲ ਪਿਆ ਆਗਰਾ ਦੀ ਅਦਾਲਤ 'ਚ। ਇਹ ਕੱਲ੍ਹ ਦੀ ਖਬਰ ਆ। ਕੰਗਣਾ ਆਪਣੀ ਜ਼ੁਬਾਨ ਕਰਕੇ ਐਸੀ ਕਸੂਤੀ ਫਸੀ ਆ, ਸ਼ਾਇਦ ਮੈਨੂੰ ਲੱਗਦਾ ਉਹਨੂੰ ਸਭ ਤੋਂ ਵੱਧ ਗੁੱਸਾ ਹੁਣ ਆਪਦੀ ਜ਼ੁਬਾਨ ਤੇ ਚੜਦਾ ਹੋਣਾ। ਕਹਿੰਦੇ ਆ ਇਹ ਜਿਹੜੀ ਜ਼ੁਬਾਨ ਆ ਨਾ, ਇਹਦੇ 'ਚ ਹੱਡੀ ਕੋਈ ਨਹੀਂ ਹੁੰਦੀ, ਪਰ ਇਹ ਹੱਡੀਆਂ ਤੁੜਵਾ ਸਕਦੀ ਹੈ। ਇਹ ਡੇਢ ਇੰਚ ਦੀ ਜੀਭ ਆ ਜਿਹੜੀ ਸਾਰਾ ਬੰਦਾ ਖਤਮ ਕਰਾ ਸਕਦੀ ਆ। ਔਰ ਪਹਿਲਾਂ ਕੰਗਣਾ ਰਣੌਤ ਇਹ ਕੁਛ ਕਰਦੀ ਰਹੀ, ਬਿੱਟੂ ਸਾਹਿਬ ਨੇ ਉਹਦੇ ਕੋਲ ਖਰੇ ਟਿਊਸ਼ਨ ਰੱਖੀ ਆ ਕਿ ਖਰੇ ਉਹਦਾ ਜੂਠਾ ਜਾਠਾ ਪੀ ਲਿਆ, ਕੀ ਕੀਤਾ ਆਪਾਂ ਨੂੰ ਤਾਂ ਪਤਾ ਨਹੀਂ, ਵੀ ਕੁਝ ਹੋਇਆ ਵੀ ਇਹ ਉਹਨਾਂ ਦੇ ਪੂਰਨਿਆਂ ਤੇ ਚੱਲ ਪਏ ਨੇ, ਜੋ ਮੂੰਹ ਆਉਂਦਾ ਬੋਲ ਦਿੰਦੇ ਨੇ। ਜਿੱਡੀ ਕੀ ਜਿਹੜੇ ਪੰਜਾਬ ਯੂਨੀਵਰਸਿਟੀ ਸੰਘਰਸ਼ 'ਚ ਗਏ ਨੇ, ਕੀ ਉਹ ਐਵੇਂ ਫਾਲਤੂ ਦੇ ਲੋਕ ਨੇ? ਕੀ ਉਹ ਪਾਗਲ ਨੇ, ਉਹ ਕਮਲੇ ਨੇ? ਤੇ ਬਿੱਟੂ ਸਾਹਿਬ ਨੂੰ ਸਾਰੀ ਮੱਤ ਆ ਗਈ। ਹੁਣ ਦੇਖੋ, ਬੀਜੇਪੀ ਨੂੰ ਵੀ ਚਾਹੀਦਾ ਵੀ ਥੋੜਾ ਜਿਹਾ ਜ਼ਬਾਨਾਂ ਨੂੰ ਲਗਾਮ ਦਵੇ। ਇਹੋ ਜਿਹੇ ਜਿਹੜੇ ਉਹਨਾਂ ਦੇ ਆਗੂ ਨੇ, ਜਿਹੜੇ ਇੰਨਾ ਬੜਬੋਲਾ ਬੋਲਦੇ ਨੇ, ਜਿਹੜੇ ਬੇਵਜ੍ਹਾ ਏਡੇ ਏਡੀਆਂ ਗੱਲਾਂ ਲੋਕਾਂ ਨੂੰ ਬੋਲ ਦਿੰਦੇ ਨੇ। ਮੈਨੂੰ ਲੱਗਦਾ ਹੈ ਬੀਜੇਪੀ ਜੇ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਚ ਚੋਣਾਂ ਲੜਨ ਦਾ ਸੁਪਨਾ ਪਾਲੀ ਬੈਠੀ ਹੈ, ਸਰਕਾਰ ਤਾਂ ਸ਼ਾਇਦ ਬਣੇ ਕਿ ਨਾ ਬਣੇ ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਚੋਣਾਂ ਲੜਨ ਦਾ ਸੁਪਨਾ ਹੀ ਜੇ ਪਾਲਣਾ ਤਾਂ ਇਹੋ ਜਿਹੇ ਬੜਬੋਲੇ ਆਗੂਆਂ ਨੂੰ ਉਹਨਾਂ ਨੂੰ ਥੋੜਾ ਜਿਹਾ ਕੰਟਰੋਲ ਕਰਨਾ ਚਾਹੀਦਾ ਬੀਜੇਪੀ ਨੂੰ। ਪਹਿਲਾਂ ਜਦੋਂ ਕੰਗਣਾ ਨੇ ਬਿਆਨ ਦੇ ਦਿੱਤਾ ਸੀ ਆ ਪਿੱਛੇ ਜਿਹਾ, ਉਦੋਂ ਜਿਹੜੇ ਬੀਜੇਪੀ ਦੇ ਇੰਡੀਆ ਦੇ ਨੈਸ਼ਨਲ ਪ੍ਰੈਜ਼ੀਡੈਂਟ ਹੈ, ਉਹਨੇ ਉਹਨੂੰ ਓਪਨ ਮੀਡੀਆ 'ਚ ਕਿਹਾ ਸੀ ਵੀ ਅਸੀਂ ਕੰਗਣਾ ਨੂੰ ਕਹਿੰਦੇ ਆ ਵੀ ਇਸ ਤੋਂ ਬਾਅਦ ਉਹ ਇਹੋ ਜਿਹਾ ਕੋਈ ਬਿਆਨ ਨਾ ਦੇਵੇ, ਸਾਨੂੰ ਬਹੁਤ ਦੁੱਖ ਆ, ਸਾਡਾ ਕੰਗਣਾ ਦੇ ਬਿਆਨ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਉਹਦਾ ਨਿੱਜੀ ਬਿਆਨ ਆ। ਤੇ ਨਾਲੇ ਬੁਲਾ ਕੇ ਤਾੜਨਾ ਕੀਤੀ ਸੀ ਵੀ ਅਜੇ ਬਿਆਨ ਨਾ ਦਿਆ ਕਰ। ਮੇਰੀ ਬੇਨਤੀ ਆ ਬੀਜੇਪੀ ਦੇ ਜਿਹੜੇ ਪ੍ਰਧਾਨ ਰਹੇ ਆ ਜੇਪੀ ਨੱਡਾ ਸਾਹਿਬ, ਨੱਡਾ ਸਾਹਿਬ ਤੁਸੀਂ ਰਾਸ਼ਟਰੀ ਪ੍ਰੈਜ਼ੀਡੈਂਟ ਹੋ ਬੀਜੇਪੀ ਦੇ, ਬਿੱਟੂ ਸਾਹਿਬ ਵੱਲ ਵੀ ਥੋੜੀ ਗੌਰ ਕਰੋ, ਉਹ ਵੀ ਪੰਜਾਬ 'ਚ ਤੁਹਾਡੀ ਫੱਟੀ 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 ਪੋਚੀ ਜਾਂਦੇ ਆ ਸਵਾਰ ਸਵਾਰ ਕੇ।
ਧੰਨਵਾਦ ਜੀ। ਦੋਸਤੋ, ਹੁਣ ਤੁਸੀਂ ਵੀ ਇਸ ਗੱਲ ਤੇ ਆਪਣੇ ਵਿਚਾਰ ਜ਼ਰੂਰ ਪ੍ਰਗਟ ਕਰੋ।